ਇਹ ਦੋਨਾਂ ਦੀ ਜੋੜੀ ਹੈ ਤੇ ਤਿਕੜੀ ਇਹਨਾਂ ਦੀ ਚਲੀ ਗਈ ਹੈ ਬਾਹਰ, ਉਹ ਸਾਡੇ ਪਿੰਡ ਦੀ ਹੈ, ਹਨਾ? ਨਾਂ ਲੈ ਲਈਏ ਜੰਜੀ ਦਾ, ਜੰਜੀ ਨੇ ਦੇਖਣੀ ਹੈ ਬਾਅਦ ਚ, ਹਨਾ?
ਲੈ ਲੈਣਾ ਚਾਹੀਦਾ ਜੀ।
ਜ਼ਰੂਰ ਚਾਹੀਦਾ ਉਹਦਾ ਨਾਲ।
ਤੇ ਕਿੱਦਾਂ ਕਿੰਨੇ ਦਿਨਾਂ ਦੇ ਲੱਗੇ ਤੇ ਇੱਥੇ? ਤੂੰ ਤਾਂ ਟਰੈਕਟਰ ਲੈ ਕੇ ਲੱਗਿਆ, ਵੀਰੂ ਤਾਂ ਮੈਂ ਲਗਾਤਾਰ ਹੀ ਦੇਖਿਆ ਆ, ਤੇ ਆਪਣੀ ਜੇਬ ਚੋਂ ਹੀ ਇੱਕ ਰੁਪਈਏ ਦਾ ਤੇਲ ਵੀ ਨਹੀਂ ਇਹਨੇ ਪਵਾਇਆ, ਨਾ ਕੋਈ ਇਹ ਸੰਦ ਸਮਾਨ ਭੰਨ ਰਿਹਾ ਪੂਰਾ ਇੱਥੇ।
ਭਾਈ
ਵੀਰੂ ਕੀ ਕਹਿਣਾ ਇੱਥੇ?
ਕਹਿਣਾ ਇਹ ਆ ਭਾਜੀ ਵੀ ਬਣ ਗਿਆ ਹੁਣ ਬੰਨ।
ਹੂੰ
ਪਹਿਲਾਂ ਤਾਂ ਦੋ ਜਣੇ ਤੁਰੇ ਸੀ, ਅੱਜ ਪੂਰੀ ਟੀਮ ਹੈ, ਅੱਜ ਸੌ ਡੇਢ ਸੌ ਬੰਦਾ ਹੈਗਾ ਜੀ।
ਹੂੰ ਹੂੰ ਹੂੰ
ਇੱਦਾਂ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੁੰਦਾ, ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ
ਹੂੰ ਅੱਛਾ, ਇੰਨੀ ਹਿੰਮਤ ਕਿੱਦਾਂ ਆਈ ਹੈ? ਖਰਚਾ ਵੀ ਕਰ ਰਿਹਾ, ਤੇਲ ਸਾਧਨ ਵੀ ਭੰਨ ਰਿਹਾ।
ਭਾਜੀ। ਮਾਲਕ ਦੇ ਰਿਹਾ, ਵਾਹਿਗੁਰੂ ਦੇ ਰਿਹਾ ਜੀ।
ਹਾਂ
ਬਸ ਉਹਨਾਂ ਕਮਾ ਲਈਦਾ, ਉਹਨਾਂ ਲਾ ਲਈਦਾ ਜੀ।
ਹਾਂ
ਇਹ ਆ ਵੀ ਜੇ ਆਪਣਾ ਇਲਾਕਾ ਬਚਿਆ ਰਹੇਗਾ ਤਾਂ ਆਪਾਂ ਬਚੇ ਹੀ ਆ ਜੀ।
ਠੀਕ ਹੈ।
ਹਾਂਜੀ,
ਲੋਕਾਂ ਨੂੰ ਕੀ ਕਹਿਣਾ?
ਲੋਕਾਂ ਨੂੰ ਇਹ ਕਹਿੰਦੇ ਆ ਵੀ ਸਾਰਿਆਂ ਦਾ ਸਾਥ ਦਿਆ ਕਰੋ, ਕੰਮ ਕਰਿਆ ਕਰੋ, ਆਣ ਕੇ ਮਿਹਨਤ ਕਰਿਆ ਕਰੋ।
ਹਾਂ
ਜੇ ਇੱਦਾਂ ਦਾ ਕੰਮ ਜ਼ਰੂਰਤ ਪੈਂਦੀ, ਸਾਡੇ ਲੋਕਲ ਏਰੀਏ ਦੇ ਵਿੱਚ ਜਿੰਨੇ ਕੰਮ ਕਰਨ ਵਾਲੇ ਬੰਦੇ ਹੈਗੇ, ਕੋਈ ਆ ਨਹੀਂ ਰਿਹਾ। ਹੁਣ ਸਾਡੇ ਇਲਾਕੇ ਦੇ ਵਿੱਚ ਸੌ ਟਰੈਕਟਰ ਹੋਣਾ ਰੇਤਾ ਬਜਰੀ ਢੋਣ ਵਾਲਾ, ਉਹ ਕੋਈ ਨਹੀਂ ਇੱਥੇ ਵੜਿਆ।
ਹੂੰ ਹੂੰ
ਕੋਈ ਗਿਣਤੀ ਦੇ ਟਰੈਕਟਰ ਦੋ ਚਾਰ ਆਏ ਹੋਣਗੇ
ਠੀਕ ਹੈ, ਬਿਲਕੁਲ।
ਵੀ, ਨਹੀਂ ਤਾਂ ਕੋਈ ਬੰਦਾ ਨਹੀਂ ਆਇਆ। ਆਪਾਂ ਜੇ ਆਪਾਂ ਸਾਡਾ ਇਲਾਕਾ ਬਚੇਗਾ ਤਾਂ ਆਪਾਂ ਮਾਲ ਢੋਵਾਂਗੇ, ਜੇ ਸਾਡਾ ਏਰੀਆ ਹੀ ਨਹੀਂ ਬਚਿਆ ਤਾਂ ਆਪਾਂ ਮਾਲ ਕਿੱਧਰ ਦੀ ਕੱਢਾਂਗੇ?
ਹੂੰ ਅੱਛਾ, ਕੰਮ ਕਰਦੇ ਇੱਥੇ ਰਿਸਕ ਵੀ ਹੈਗਾ ਆ। ਟੀ-ਸ਼ਰਟ ਪਾਈ ਦੀ ਹੈ, ਨਾਲ ਬੱਚੇ ਦੀ ਫੋਟੋ ਵੀ ਨਾਲ ਲਾਈ ਦੀ ਹੈ, ਤੇ ਬੱਚਿਆਂ ਦਾ ਨਹੀਂ ਆਉਂਦਾ ਵੀ ਜ਼ੋਰ ਪੂਰਾ ਟਰੈਕਟਰ ਦਾ ਲਵਾ, ਕਦੀ ਦਰਿਆ ਦੇ ਕੰਢੇ ਵੀ ਟਰੈਕਟਰ ਲੈ ਕੇ ਜਾ।
ਰਿਸਕ ਬਹੁਤ। ਹਾਂਜੀ ਭਾਜੀ। ਦੇਖੋ ਭਾਜੀ, ਮੈਂ ਤਾਂ ਅੱਜ ਮੈਨੂੰ ਤਾਂ ਅੱਜ ਘਰ ਦੇ ਰੋਜ਼ ਸੱਦਦੇ ਆ ਵੀ ਟਾਈਮ ਨਾਲ ਆਇਆ ਕਰ, ਟਾਈਮ ਨਾਲ ਆਇਆ ਕਰ। ਮੈਨੂੰ ਤਾਂ ਆਪਣੇ ਨਿਆਣੇ 'ਚ ਬਹਿਣ ਦਾ ਟਾਈਮ ਨਹੀਂ ਹੈਗਾ।
ਹਾਂ
ਜਿੱਦਾਂ ਦੇ ਲੱਗੇ ਆ, ਕਿਉਂ ਗੇੜਾ ਲੈ ਕੇ ਜਾਈਦਾ, ਗੇੜਾ ਲਾ ਕੇ ਲਿਆਈਦਾ, ਉਹੀ ਗੇੜੇ ਨਾਲ ਕਵਾ- ਤੇਲ ਲਿਆਈਦਾ, ਉਹਨਾਂ ਆਪਾਂ ਆਣ ਕੇ ਕੰਮ ਕਰੀਦਾ। ਤੇ ਸਬਜ਼ੀ ਵੀ ਰਾਹ ਦੇ ਵਿੱਚ ਲੈ ਕੇ ਤੇ ਟਰੈਕਟਰ ਤੇ ਰੱਖ ਕੇ ਲਿਆਇਆ ਵੀ ਇੱਥੋਂ ਹੀ ਸ਼ਾਮ ਨੂੰ ਲੈ ਕੇ ਚੱਲ ਜਾਣਾ ਘਰ ਨੂੰ, ਵੀ ਨਹੀਂ ਜਾ ਪਾਉਂਦੇ ਬੱਚਿਆਂ ਕੋਲ।
ਠੀਕ ਹੈ। ਹੂੰ ਨਹੀਂ ਜੇ ਤੇ ਕਿੱਥੇ ਤੇਲ ਤੂਲ ਕਿਉਂ ਨਹੀਂ ਪਾਉਂਦੇ ਤੁਸੀਂ ਆਪਣੇ ਟਰੈਕਟਰ ਦੇ ਵਿੱਚ?
ਨਹੀਂ ਭਾਜੀ, ਸੰਗਤ ਦਾ ਖਾਧਿਆ ਨਹੀਂ ਮੈਂ।
ਹਾਂ
ਕਿਉਂ ਜੇ ਕਰਨ ਜੋਗੇ ਆ ਤਾਂ ਆਪਣੀ ਜੇਬ ਚੋਂ ਕਰੋ, ਨਹੀਂ ਤਾਂ ਨਹੀਂ ਕਰਨਾ।
ਠੀਕ। ਹੋਰ ਨੁਕਸਾਨ ਤਾਂ ਨਹੀਂ ਕੋਈ ਹੈ ਹਾਲ ਤੱਕ ਟਰੈਕਟਰ ਦਾ?
ਨਹੀਂ ਨਹੀਂ ਬਾਬਾ ਜੀ, ਬਾਬੇ ਦੀ ਕਿਰਪਾ ਹੀ ਹੈ ਜੀ।
ਅ ਨਾਲ ਗੋਪੀ ਭਾ ਕਿੱਦਾਂ ਫੇਰ ਇੱਥੇ ਡਟੇ ਹੋ?
ਇਹੀ ਦੱਸੇਗਾ ਯਾਰ।
ਨਹੀਂ ਨਹੀਂ, ਤੈਂ ਵੀ ਦੱਸਣਾ ਆ, ਤੈਂ ਤਾਂ ਦਿੱਲੀ ਵੀ ਪੁੱਜਿਆ ਹੈਗਾ। ਇਹ ਹੈ ਜਦੋਂ ਸਾਡੇ ਪਿੰਡਾਂ ਚੋਂ ਮੈਨੂੰ ਲੱਗਦਾ ਵੀ ਹਾਜੀਪੁਰ ਏਰੀਏ ਦੇ ਵਿੱਚੋਂ ਇੱਕੋ ਟਰਾਲੀ ਜਿਹੜੀ ਹੈ ਦਿੱਲੀ ਕਿਸਾਨ ਮੋਰਚੇ 'ਚ ਗਈ ਹੈ, ਉਹ ਸਤਨਾਮ ਜੰਜੀ ਤੇ ਗੋਪੀ ਹੁਣੀ ਇਹ ਦੋ ਲੈ ਕੇ ਆਏ ਸੀਗੇ, ਬਾਕੀ ਸੰਗਤ ਸੀਗੀ, ਬਹੁਤ ਹੋਰ ਵੀ ਚੀਜ਼ਾਂ। ਕਾਫੀ ਦਿਨ ਇਹ ਰਹੇ ਸੀਗੇ, ਛੱਬੀ ਜਨਵਰੀ ਦੇ ਦੌਰਾਨ ਦੀ ਗੱਲ ਹੈਗੀ ਹੈ। ਤੇ ਗੋਪਾ ਕੀ ਕਹਿਣਾ ਇੱਥੇ ਕਿੱਦਾਂ ਬੰਨ ਬੰਨਣ ਦੀ?
ਵਧੀਆ ਚੱਲੀ ਜਾਂਦਾ ਭਾਜੀ।
ਹੂੰ ਤੇ ਲੋਕਾਂ ਨੂੰ ਕਹਿਣਾ ਆਪਣੇ ਵਰਗੇ ਮੁੰਡੇ ਬਾਕੀ ਜਿਹੜੇ ਸਾਡੇ ਪਿੰਡਾਂ ਦੇ ਆ, ਉੱਦਾਂ ਤਾਂ ਬਥੇਰੇ ਬੜਕਾ ਮਰਾਉਂਦੇ ਰਹਿੰਦੇ ਆ, ਆਉਣਗੇ।
ਚਲੋ ਦੇਖੋ ਦੇਖੀ ਹੋਊਗਾ, ਆਉਣਗੇ ਸਾਰੇ।
ਤੇ ਹੜ੍ਹ ਦੇ ਨਾਲ ਕੀ ਕਹਿਣਾ, ਹੜ੍ਹ ਦਾ ਨੁਕਸਾਨ ਹੋਈ ਜਾ ਰਿਹਾ।
ਹੜ੍ਹਾਂ ਦਾ ਨੁਕਸਾਨ ਤਾਂ ਹੈਗੀ ਆ ਭਾਜੀ।
ਹਾਂ, ਤੁਹਾਡਾ ਤਾਂ ਨੁਕਸਾਨ ਤੇਈ ਚ ਹੋਇਆ ਨੁਕਸਾਨ ਤੁਹਾਡਾ?
ਨਹੀਂ, ਤੇਈ 'ਚ ਵੀ ਨਹੀਂ ਹੋਇਆ ਬਚਾ।
ਤੇਈ ਚ ਵੀ ਨਹੀਂ ਹੋਇਆ। ਵੀਰ ਤੇਰਾ ਤਾਂ ਨੀ ਨੁਕਸਾਨ ਹੋਇਆ ਤੇਈ ਚ?
ਨਹੀਂ ਜੀ, ਬਚਾ ਹੀ ਰਿਹਾ, ਥੋੜਾ ਕਮਾਦ ਕਮੂਦ ਖਤਮ ਹੋਇਆ ਹੈ, ਕਮਾਦ ਕਮੂਦ ਖਤਮ ਹੋਇਆ।
ਬਚਾ ਹੀ ਰਿਹਾ। ਅੱਛਾ, ਤੇ ਸਤਨਾਮ ਨੂੰ ਕਹਿਣਾ ਕੁਛ?
ਸਤਨਾਮ ਨੂੰ ਕਹਿੰਦੇ ਆ ਮਿਹਨਤ ਕਰ ਡਟ ਕੇ, ਬਸ ਛੁੱਟੀ ਆਵੇ ਨਜ਼ਾਰੇ ਲੈਂਦੇ ਆ ਦੋ ਮਹੀਨੇ।
ਹਾਂ। ਇਹ ਇਹ ਤਿੰਨ ਨੌਜਵਾਨਾਂ ਦੀ ਚੰਗੀ ਜੋੜੀ ਹੈ ਤੇ ਟਰੈਕਟਰ ਦਾ ਕੰਮ, ਖੇਤੀ ਦਾ ਚੰਗਾ ਕੰਮ ਕਰਦੇ।
ਇਹ ਮੇਰਾ ਭੂਆ ਦਾ ਪੁੱਤ ਹੈ, ਨਾਲੇ ਮੇਰਾ ਵਿਚੋਲਾ ਵੀ ਹੈ ਜੀ।
ਅੱਛਾ, ਭੂਆ ਦਾ ਪੁੱਤ। ਅੱਛਾ, ਠੀਕ ਹੈ ਠੀਕ ਹੈ ਠੀਕ ਹੈ, ਚਲੋ ਵਧੀਆ।
ਹਾਂਜੀ ਹਾਂਜੀ।
ਇਹ ਦੋਨੇ ਨੌਜਵਾਨ ਚੰਗੇ ਡਟੇ ਹੋਏ ਆ, ਚੰਗੀ ਜੋੜੀ ਹੈ ਇਹਨਾਂ ਦੀ।